ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੈਠੇ ਹਾਂ ਜੀ ਇੱਥੇ ਔਰ ਸਮਾਣੇ ਦੇ ਵਿੱਚ ਬੈਠੇ ਹਾਂ, ਜਿੱਥੇ ਭਾਈ ਗੁਰਜੀਤ ਸਿੰਘ ਜੀ ਖਾਲਸਾ ਉੱਤੇ ਇੱਕ ਦ੍ਰਿੜ ਨਿਸ਼ਚੇ ਕਰਕੇ ਬੈਠੇ ਨੇ ਕਿ ਜਾਂ ਤਾਂ ਉਹ ਕਾਨੂੰਨ ਬਣਵਾਉਣਗੇ ਤੇ ਨਹੀਂ ਤਾਂ ਫਿਰ ਉਹ ਸ਼ਹੀਦੀ ਤੱਕ ਵੀ ਜਾਣਗੇ। ਬਲਕਿ ਅਸੀਂ ਜ਼ਿੱਦ ਕਰਕੇ ਹੁਣੇ ਰੋਕਿਆ ਜਦੋਂ ਕਹਿ ਰਹੇ ਸੀ ਮੈਂ ਜਲ ਤਿਆਗਣ ਨੂੰ ਵੀ ਰੈਡੀ ਹਾਂ। ਮਸਲਾ ਸਿਰਫ ਇੰਨਾ ਕੁ ਹੈ ਕਿ ਬੇਦਾਵਾ ਲਿਖ ਗਏ ਸੀ ਗੁਰੂ ਸਾਹਿਬ ਨੂੰ 40 ਸਿੰਘ, ਤੇ ਫਾਈਨਲੀ ਉਹਨਾਂ ਨੇ ਆ ਕੇ ਭਾਈ ਮਹਾ ਸਿੰਘ ਨੇ ਕਹਿ ਕੇ ਪੜਵਾ ਵੀ ਲਿਆ ਸੀ ਔਰ ਉਹ ਮੁਕਤ ਹੋ ਗਏ ਸੀ ਔਰ ਉੱਥੋਂ ਮੁਕਤਸਰ ਸਾਹਿਬ ਬਣ ਗਿਆ। ਕੀ ਸਾਡੇ ਪੰਜਾਬ ਵਾਲੇ ਜਾਂ ਸਾਡੀ ਸਿੱਖ ਕੌਮ ਬੇਦਾਵਾ ਲਿਖ ਚੁੱਕੀ ਹੈ ਗੁਰੂ ਨੂੰ? ਤੇ ਜੇ ਬੇਦਾਵਾ ਨਹੀਂ ਲਿਖਿਆ ਤਾਂ ਅਸੀਂ ਉਸ ਸਿੰਘ ਨੂੰ ਉਹਦੇ ਸ਼ਹੀਦ ਹੋਣ ਦੀ ਇੰਤਜ਼ਾਰ ਕਰ ਰਹੇ ਹਾਂ। ਜਦੋਂ ਉਸ ਸਿੰਘ ਨੇ ਪੁੱਛਿਆ ਨਾ ਮੈਂ ਜਲ ਤਿਆਗ ਦਿਆਂ, ਤਾਂ ਮਾਤਾ ਨੇ, ਇਹ ਮਾਤਾ ਨੇ ਉਹਨਾਂ ਦੇ, ਇਹਨਾਂ ਨੇ ਮੇਰੇ ਵੱਲ ਵੀ ਤੇ ਸਾਰੀ ਸੰਗਤ ਵੱਲ ਐ ਹੱਥ ਕੀਤਾ, ਵੇਖਿਓ ਪੁੱਤ ਕਿਤੇ ਐ ਨਾ ਕਹਿ ਦਿਓ। ਇਹ ਮਾਂ ਕਿੰਨਾ ਕੁ ਚਿਰ ਰੋਕ ਲੂਗੀ? ਅਸੀਂ ਤੁਹਾਨੂੰ ਇਹ ਨਹੀਂ ਆਂਹਦੇ ਤਲਵਾਰਾਂ ਚੱਕ ਲਓ, ਅਸੀਂ ਤੁਹਾਨੂੰ ਇਹ ਆਹਨੇ ਆ, ਓ ਗੁਰੂ ਦੇ ਸਿੰਘੋ, ਓ ਪੰਜਾਬੀਓ, ਇਹਦੇ 'ਚ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ, ਇਹ 'ਚ ਰਮਾਇਣ, ਗੀਤਾ, ਕੁਰਾਨ ਸ਼ਰੀਫ, ਬਾਈਬਲ ਸਭ ਦੀ ਗੱਲ ਹੈ ਕਿ ਜੇ ਕੋਈ ਬੇਅਦਬੀ ਕਰੇ ਉਹਨਾਂ ਦੀ ਤਾਂ ਉਹਨੂੰ ਉਮਰ ਕੈਦ ਤੱਕ ਸਜ਼ਾ ਹੋਵੇ, ਤਾਂ ਜੋ ਇਹ ਅੱਗੇ ਤੋਂ ਨਾ ਹੋਵੇ। ਇਹਦੇ 'ਚ ਕੀ ਗਲਤ ਹੈ? ਇਹਦੇ 'ਚ ਕਿਹੜਾ ਕਨਸਟੀਟਿਊਸ਼ਨਲ ਫਰੇਮਵਰਕ 'ਚ ਨਹੀਂ ਆਉਂਦੀ ਗੱਲ, ਜਾਂ ਕਿਹੜੀ ਧਿਰ ਦੇ ਉਲਟ ਹੈ, ਕਿਹੜੇ ਇਹਦੇ 'ਚ ਪੈਸੇ ਲੱਗਣੇ ਹੈ, ਕਿਹੜਾ ਇਹਦਾ ਵਿਰੋਧ ਕਰ ਰਿਹਾ ਹੈ? ਜੇ ਸਭ ਕੁਝ ਨਹੀਂ ਤਾਂ ਮੈਂ ਪੁੱਛਦਾ ਸਰਦਾਰ ਭਗਵੰਤ ਸਿੰਘ ਮਾਨ, ਮੋਦੀ ਨੂੰ ਤਾਂ ਅਸੀਂ ਬਾਅਦ ਚ ਕਵਾਂਗੇ, ਤੂੰ ਤਾਂ ਸਾਡਾ ਹੈ, ਸਾਡੇ ਚੋਂ ਉੱਠ ਕੇ ਗਿਆ ਸੀ। ਆ ਤੇਰਾ ਹੀ ਲਿਖਿਆ ਹੋਇਆ ਨਾ ਜੋ 25 ਜਨਵਰੀ 2022 ਨੂੰ ਬੋਲਿਆ ਸੀ। ਆ ਕੀ ਬੋਲਿਆ, ਪੜ੍ਹ ਲਓ, ਥੱਲੇ ਬੈਠੇ ਹੋ ਜੇ ਸਿੰਘ ਸਾਹਿਬ। ਆ ਸਾਰਾ ਕੁਝ ਜੋ ਤੁਸੀਂ ਬੋਲਿਆ ਸੀ ਕਿ ਬੇਮਿਸਾਲ ਸਜ਼ਾ ਹੋਊਗੀ। ਓਏ ਬੇਮਿਸਾਲ ਛੱਡ, ਤੂੰ ਉਸ ਸਿੰਘ ਦੀ ਗੱਲ ਵੀ ਨਹੀਂ ਸੁਣ ਰਿਹਾ। ਆ ਭਾਈ ਗੁਰਪ੍ਰੀਤ ਸਿੰਘ ਹੋਰਾਂ ਨੇ ਦੱਸਿਆ ਕਿਵੇਂ ਉਹ ਕਿਤੇ ਤੁਹਾਡੇ ਐਗਜ਼ੀਕਿਊਟਿਵ ਹਰ ਅਧਿਕਾਰੀ ਨਾਲ, ਹਰ ਮਿਨਿਸਟਰ ਨਾਲ, ਤੁਹਾਡੇ ਪਾਰਟੀ ਪ੍ਰਧਾਨ ਨਾਲ ਬਹਿ ਬਹਿ ਕੇ ਮੱਥਾ ਮਾਰ ਹਟੇ ਨੇ, ਤੁਹਾਡੇ ਗੱਲ 'ਚ ਗੱਲ ਨਹੀਂ ਪੈਂਦੀ। ਕਿਤੇ ਆਹਨੇ ਉਹ ਸੈਂਟਰ ਦੀ ਗੱਲ ਹੋਊਗੀ, ਕਿਤੇ ਆਹਨੇ ਕਿਸੇ ਦੀ ਗੱਲ ਹੋਊਗੀ। ਤੁਸੀਂ ਅਮੈਂਡਮੈਂਟ ਕਰ ਸਕਦੇ ਹੋ 295A 'ਚ, ਤੁਸੀਂ ਨਵਾਂ ਕਾਨੂੰਨ ਬਣਾ ਸਕਦੇ ਹੋ, ਪਰ ਨਹੀਂ ਬਣਾ ਰਹੇ ਹੋ। ਖੈਰ, ਗੱਲਾਂ ਬਹੁਤ ਨੇ, ਜੀ ਕਰਦਾ ਹੁੰਦਾ ਬੰਦੇ ਦਾ ਭਰ ਆਉਂਦਾ ਚਿੱਤ। ਬਟ ਬਾਪੂ ਤਰਸੇਮ ਸਿੰਘ ਜੀ ਬੈਠੇ ਨੇ, ਸਿੰਘ ਸਾਹਿਬ ਬੈਠੇ ਹੋਏ ਨੇ, ਸਭ ਤੋਂ ਅਹਿਮ ਮਾਤਾ ਜੀ ਬੈਠੇ ਨੇ, ਲੱਖਾ ਬੈਠਾ ਹੋਇਆ ਹੈ ਥਲੀ ਤੇ ਭਾਈ ਗੁਰਪ੍ਰੀਤ ਸਿੰਘ ਹੋਰੀਂ ਤੇ ਸਾਰੇ ਅਸੀਂ ਜਿੰਨੇ ਵੀ ਸਾਰੇ ਸ਼ਾਮਲ ਹੋਏ ਆ ਇਹਦੇ ਚ ਬੈਠੇ ਆ। ਔਰ ਅਸੀਂ ਸਿਰਫ ਉਹ ਗੱਲਬਾਤ ਕਰਨੀ ਹੈ ਤਾਂ ਜੋ ਤੁਹਾਡੇ ਤੱਕ ਉਹ ਇਮੋਸ਼ਨ ਪਹੁੰਚ ਸਕੇ ਇਹਨਾਂ ਦਾ। ਅੱਗੇ ਅਸੀਂ ਗੱਲਾਂ ਕਰਾਂਗੇ। ਮਾਤਾ ਜੀ, ਜੋ ਤੁਸੀਂ ਹੱਥ ਮਾਰ ਰਹੇ ਸੀ, ਤੁਸੀਂ ਆਪਦੇ ਵੱਲੋਂ ਥੋੜੇ ਸ਼ਬਦਾਂ 'ਚ ਸੰਗਤ ਨੂੰ, ਜੋ ਤੁਸੀਂ ਸਾਨੂੰ ਕਿਹਾ ਹੈ ਕਿ ਵੇਖਿਓ ਕਿਤੇ ਪਾਣੀ ਤਿਆਗਣ ਨੂੰ ਨਾ ਕਹਿ ਦਿਓ, ਜੋ ਮੈਨੂੰ ਉਹਨਾਂ ਦਾ ਨਿਸ਼ਚੈ ਲੱਗ ਰਿਹਾ, ਉਹਨਾਂ ਨੇ ਤਿਆਗ ਵੀ ਦੇਣਾ ਤੇ ਫਿਰ ਉਹ ਹੋ ਜਾਣਾ ਜੋ ਅਸੀਂ ਨਹੀਂ ਚਾਹੁੰਦੇਗੇ, ਤੇ ਫੇਰ ਇਹਨਾਂ ਨੂੰ ਸਮਝ ਆਉਣੀ ਮੈਂ ਕਿਸ ਬੇਦਾਵੇ ਦੀ ਗੱਲ ਕਰ ਰਿਹਾ। ਤੁਸੀਂ ਆਪਦੇ ਵੱਲੋਂ ਦੱਸਿਓ ਜੇ, ਔਰ ਕੀ ਗੱਲ ਕਰਕੇ ਭਾਈ ਸਾਹਿਬ ਉੱਤੇ ਚੜੇ ਸੀ ਤੁਹਾਡੇ ਨਾਲ?
ਪੁੱਤਰ ਜੀ, ਮੇਰੇ ਨਾਲ, ਸਾਡੇ ਨਾਲ ਤਾਂ ਪੁੱਤਰ ਜੀ ਕੋਈ ਗੱਲਬਾਤ, ਮੇਰੇ ਨਾਲ 4-5 ਸਾਲ ਤੋਂ ਬੇਟਾ ਜੀ ਮੇਰੇ ਨਾਲ ਬਹੁਤ ਜ਼ਿਆਦਾ ਘਰੇ ਗੱਲਾਂ ਕਰਦਾ ਹੁੰਦਾ। ਮੈਨੂੰ ਕਹਿੰਦਾ, ਮਾਤਾ ਜੀ ਇੱਥੇ ਬੇਅਦਬੀ ਹੋ ਗਈ, ਮਾਤਾ ਜੀ ਇੱਥੇ ਹੋ ਗਈ। ਬੇਟਾ ਜੀ, ਮੈਂ ਬਸ ਇਹਨੂੰ ਇਹੀ ਗੱਲ ਕਹਿੰਦੀ ਹੁੰਦੀ, ਪੁੱਤ ਆਪਾਂ ਕੀ ਕਰ ਸਕਦੇ ਆ? ਗੁਰਜੀਤ ਪੁੱਤ, ਬਹੁਤ ਗੁਰੂ ਬੈਠੇ ਨੇ ਐਡੇ ਐਡੇ ਅਹੁਦੇ ਲਈ, ਐਡੇ ਐਡੇ ਗੁਰਦੁਆਰਿਆਂ 'ਚ ਬਾਬੇ, ਐਡੇ ਐਡੇ ਜਥੇਦਾਰ, ਕੀਰਤਨੀਏ, ਰਾਗੀ ਢਾਡੀ, ਪੁੱਤ ਉਹ ਨਹੀਂ ਬੋਲਦੇ, ਆਪਾਂ ਕੀ ਕਰ ਸਕਦੇ ਆ?
ਆਏ ਹੋਏ ਨੇ, ਸਿੰਘ ਸਾਹਿਬ ਆਏ ਹੋਏ ਨੇ, ਇਹਨਾਂ ਤੋਂ ਪੁੱਛਦੇ ਆ ਆਪਾਂ।
ਹਾਂ ਬੇਟਾ ਜੀ, ਹਾਂ, ਮੈਂ ਬਹੁਤ, ਮੈਂ ਬਹੁਤ ਪੁੱਤਰ ਕਹਿੰਦੀ ਹੁੰਦੀ, ਬੇਟਾ ਜੀ ਮੈਂ ਡਰਦੀ ਤੀ, ਇਹਦਾ ਸੁਭਾਅ ਬਹੁਤ ਪਹਿਲੇ ਦਿਨ ਦਾ ਕੱਟੜ ਖਾਲਸਾ ਹੈ ਪੁੱਤਰ ਇਹ। ਮੈਂ ਡਰਦੀ ਹੁੰਦੀ ਵੀ ਕਿਸੇ ਨੂੰ ਬੇਅਦਬੀ ਕਰਨ ਵਾਲੇ ਨੂੰ ਕਿਤੇ ਊਂ ਹੀ ਨਾ ਮਾਰ ਦੇ, ਵੀ ਅਸੀਂ ਮਾਰੇ ਜਾਈਏ। ਸਾਡਾ ਪੁੱਤਰ ਸਿਰਫ ਘਰ ਦਾ ਮੋਢੀ ਪੁੱਤਰ ਇਹੀ ਹੈ, ਅਸੀਂ ਪੁੱਤ ਕੁਛ ਨਹੀਂ ਕਰਨ ਜੋਗੇ। ਆ ਭਾਈ ਹੈ ਮੇਰਾ ਬੇਟਾ ਛੋਟਾ ਜਿਹੜਾ ਇਹਦਾ ਭਰਾ ਪੁੱਤ, ਉਹ ਕਦੇ ਘਰੋਂ ਬਾਹਰ ਨਹੀਂ ਹੋਇਆ ਤੀ ਪੁੱਤਰ, ਜਿਹੜਾ ਹੁਣ ਉਹਨੂੰ ਸਾਰਾ ਕੁਝ ਕਰਨਾ ਪੈ ਰਿਹਾ।
ਹੁਣ ਉਹਦਾ ਸਟੈਪ ਨੂੰ ਗਲਤ ਮੰਨਦੇ ਹੋ ਹੁਣ ਵੀ ਤੁਸੀਂ ਕਿ ਸਹੀ ਸਟੈਪ?
ਨਾ ਪੁੱਤਰ ਨਾ, ਅਸੀਂ ਉਹਦੇ ਨਾਲ ਆ ਬੱਚੇ। ਮੇਰਾ ਪੁੱਤ ਉਹ ਮੇਰੀ ਜਾਨ ਹੈ ਪੁੱਤ, ਉਹ ਮੇਰੀ, ਮੇਰਾ ਉਹਨੇ ਪੁੱਤ, ਮੇਰਾ ਉਹਨੇ ਨਾ ਮੈਨੂੰ ਮਾਣ ਪੁੱਤ, ਮੈਂ ਉਹਨੇ ਦੇ ਲੈ ਜਮੀ ਧਰਤੀ ਤੋਂ ਆਕਾਸ਼ ਤੇ ਬਿਠਾਤੀ ਪੁੱਤਰ ਉਹਨੇ ਮੇਰੇ ਬੱਚੇ ਨੇ।
ਮਾਣ ਹੈ।
ਮੈਂ ਪੁੱਤ।
ਸਿੰਘ ਸਾਹਿਬ, ਤੁਸੀਂ ਆਹ ਵੇਖੋ, ਇਹ ਮਾਤਾ ਦਾ ਇੱਕ ਜਿਹੜਾ ਹੈਗਾ, ਤੁਸੀਂ ਵੇਖ ਰਹੇ ਹੋ, ਵਿਰਲਾਪ ਹੀ ਕਹੂੰਗਾ ਮੈਂ ਇੱਕ ਤਰ੍ਹਾਂ ਦਾ, ਜੋ ਇਹਨਾਂ ਦੇ ਦਿਲ ਦੇ ਵਿੱਚੋਂ ਗੱਲ ਨਿਕਲ ਰਹੀ ਹੈ। ਕੀ ਅਸੀਂ ਸ਼੍ਰੋਮਣੀ ਕਮੇਟੀ ਵੱਲੋਂ, ਸਾਰਿਆਂ ਵੱਲੋਂ, ਤੁਹਾਡੇ ਵੱਲੋਂ, ਕਿਉਂਕਿ ਤੁਸੀਂ ਅੱਜ ਉਹਨਾਂ ਵੱਲੋਂ, ਸਾਰਿਆਂ ਵੱਲੋਂ ਰਿਪਰੈਜ਼ੈਂਟੇਟਿਵ ਹੋ, ਔਰ ਤੁਹਾਡੀ ਮੈਂ ਗੱਲ ਵੀ ਸੁਣ ਰਿਹਾ ਸੀ ਜਦੋਂ ਤੁਸੀਂ ਕਿਹਾ ਕਿ ਤੁਹਾਨੂੰ ਧਾਮੀ ਸਾਹਿਬ ਨੇ ਕਿਹਾ ਹੈ, ਸ਼੍ਰੋਮਣੀ ਕਮੇਟੀ ਦੇ ਜੋ ਪ੍ਰਧਾਨ ਸਾਹਿਬ ਨੇ, ਕਿ ਇੱਕ ਇੱਕ ਗੱਲ ਸੁਣਿਓ ਜੀ। ਤੁਸੀਂ ਗੱਲਾਂ ਸੁਣੀਆਂ ਹੋਣੀਆਂ, ਤੁਹਾਨੂੰ ਲੱਗਦਾ ਹੈ ਵੀ ਕੀ ਇੱਕ ਸ਼੍ਰੋਮਣੀ ਕਮੇਟੀ ਵੱਲੋਂ ਔਰ ਅਕਾਲ ਤਖਤ ਸਾਹਿਬ ਤੋਂ ਵੀ ਇਹ ਇੱਕ ਫਰਮਾਨ ਕਹਿ ਲਓ ਜਾਂ ਅਪੀਲ ਕਹਿ ਲਓ, ਅਕਾਲ ਤਖਤ ਸਾਹਿਬ ਤੋਂ ਤਾਂ ਫਰਮਾਨ ਹੋ ਸਕਦਾ ਹੈ, ਤੁਹਾਡੇ ਵੱਲੋਂ ਅਪੀਲ ਹੋ ਸਕਦੀ ਹੈ ਕਿ ਪੂਰੀ ਸਾਧ ਸੰਗਤ ਆਵੇ, ਜਿਹਦੇ ਨਾਲ ਉਹਨਾਂ ਦੀ ਜਾਨ ਵੀ ਬਚੇ ਔਰ ਉਸ ਤੋਂ ਵੀ ਅਹਿਮ ਕਿ ਆਪਾਂ ਗੁਰੂਆਂ ਦੀ ਬੇਅਦਬੀ ਤੇ ਕੋਈ ਕਾਨੂੰਨ ਬਣਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਭਾਈ ਸਾਹਿਬ ਜੀ, ਜਿਹਦੇ ਹਿਰਦੇ ਨੂੰ ਉਹ ਪਰਮਾਤਮਾ ਦੇ ਪਿਆਰ ਦਾ ਰੰਗ ਲੱਗਿਆ ਹੋਇਆ, ਉਹਨੂੰ ਸੂਰਮਾ ਆਖਿਆ ਜਾਂਦਾ।
ਔਰ ਜਿਹਦੀ ਆਤਮਾ ਕਹਿੰਦੀ ਹੈ ਵੀ ਹਾਂ, ਮੇਰਾ ਗੁਰੂ ਗ੍ਰੰਥ ਦੇ ਨਾਲ ਪਿਆਰ ਹੈ, ਉਹ ਮੈਂ ਅੱਜ ਜਾਣਦਾ ਕਿ ਜਿਹੜਾ ਇਸ ਮੋਰਚੇ ਵਿੱਚ ਮੈਂ ਪਹੁੰਚਿਆ ਔਰ ਬੜੇ ਪਿਆਰ ਦੇ ਨਾਲ ਮੈਨੂੰ ਜੇ ਸਹਿਯੋਗ ਹੋਇਆ, ਪਹੁੰਚਣਾ ਵੀ ਤਾਂ ਹੀ ਆ ਕਿ ਔਰ ਮੈਂ ਪਹੁੰਚਿਆ ਵਾਂ। ਮੈਂ ਇਸ ਗੱਲ ਦਾ ਇਹ ਕਰਦਾ ਵੀ ਜੋ ਆਉਣ ਵਾਲਾ ਸਮਾਂ ਸਾਡਾ, ਜਿਸ ਦੀ ਆਪਾਂ ਤਰੀਕ ਰੱਖ ਰਹੇ ਹਾਂ, ਉਸ ਸਮੇਂ ਵਿੱਚ ਸਾਨੂੰ ਸਾਰਿਆਂ ਨੂੰ ਪਹੁੰਚਣਾ ਚਾਹੀਦਾ ਹੈ। ਜਿਹੜੇ ਪ੍ਰਮਾਤਮਾ ਵਾਹਿਗੁਰੂ ਦੇ ਨਾਲ ਪਿਆਰ ਕਰਦੇ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਉਹਨਾਂ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ, ਸਾਰਿਆਂ ਨੂੰ ਪਹੁੰਚਣਾ ਚਾਹੀਦਾ। ਪਰ ਇੱਕ ਗੱਲ ਹੈ, ਉਹ ਇਹ ਕਿ ਅਸੀਂ ਰਹਿਣੀ ਵਿੱਚ ਘਟ ਗਏ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਸਿੱਖ ਜ਼ਰੂਰ ਆ, ਪਰ ਅਸੀਂ ਰਹਿਤ ਮਰਿਆਦਾ ਤੇ ਪੂਰੇ ਨਹੀਂ ਉਤਰ ਰਹੇ। ਚਾਹੇ ਉਹ ਚ ਮੈਂ ਵੀ ਹੋਵਾਂ, ਇਹ ਚ ਕੋਈ ਗੱਲ ਨਹੀਂ। ਪਰ ਇੱਕ ਗੱਲ ਹੈ, ਜੋ ਆ ਰਹੇ ਨੇ ਉਹ ਰਹਿਤ ਮਰਿਆਦਾ ਚ ਹੋ ਨਹੀਂ ਰਹੇ, ਜਿਹੜੇ ਹੋਏ ਹੋਏ ਨੇ ਉਹ ਰਹਿਤ ਮਰਿਆਦਾ ਚ ਪੂਰੇ ਰਹਿ ਨਹੀਂ ਰਹੇ।
ਰਹਿਤ ਪਿਆਰੀ ਮੁਝ ਕੋ ਸਿੱਖ।
ਹਾਂਜੀ, ਤੇ ਫਿਰ ਇਹ ਸਾਰਾ ਕਾਰਜ ਆਪਣਾ ਮਿਲਵਰਤਨ ਦਾ ਕਿਵੇਂ ਬਣ ਆਵੇਗਾ? ਬਣ ਆਵੇਗਾ ਇਸ ਕਰਕੇ ਜੇ ਅਸੀਂ ਸਾਰੇ ਇੱਕ ਸਟੇਸ਼ਨ ਤੇ ਇਕੱਠੇ ਹੋਈਏ, ਅਸੀਂ ਇੱਕ ਦੂਜੇ ਤੇ ਕੋਈ ਵੀ ਬਲੇਮ ਨਾ ਲਾਈਏ, ਕੇਵਲ ਗੁਰੂ ਕਰਕੇ ਅਸੀਂ ਆਉਣਾ। ਔਰ ਮੈਂ ਇਹ ਸਮਝਦਾ ਵੀ ਆਉਣ ਵਾਲੇ ਸਮੇਂ ਵਿੱਚ ਸਾਰੇ ਆਉਣਗੇ, ਮੇਰਾ ਇਹ ਮਨ ਦਾ ਯਕੀਨ ਹੈ ਵੀ ਸਤਿਗੁਰੂ ਦੀ ਕਿਰਪਾ ਕਰ। ਜਿੰਨੇ ਮੈਂ ਇਹ ਬੇਨਤੀ ਵੀ ਕਰਦਾ ਵੀ ਜਿੰਨੇ ਪਾਠੀ ਸਿੰਘ ਨੇ ਪਾਠ ਕਰਦੇ ਨੇ, ਜਿੰਨੇ ਗ੍ਰੰਥੀ ਸਿੰਘ ਨੇ, ਜਿੰਨੇ ਸੇਵਾਦਾਰ ਨੇ, ਜਿਹੜੇ ਗੁਰੂ ਘਰਾਂ ਸੇਵਾਵਾਂ ਨਿਭਾ ਰਹੇ ਨੇ, ਆਪਣੇ ਆਪਣੀਆਂ ਡਿਊਟੀਆਂ ਦੇ ਤਾਇਨਾਤ ਨੇ ਜਿਹੜੇ, ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਜ਼ਰੂਰ ਹਾਜ਼ਰ ਹੋ। ਅਸੀਂ ਅੱਜ ਗੁਰਜੀਤ ਸਿੰਘ ਵਾਸਤੇ ਨਹੀਂ ਹਾਜ਼ਰ ਹੋਣਾ, ਅਸੀਂ ਮਾਤਾ ਵਾਸਤੇ ਨਹੀਂ ਹਾਜ਼ਰ ਹੋਣਾ, ਅਸੀਂ ਆਪਣੇ ਗੁਰੂ ਵਾਸਤੇ ਹਾਜ਼ਰ ਹੋਣਾ, ਕਿਉਂਕਿ ਗੁਰੂ ਨੇ ਹੀ ਉਹਨਾਂ ਨੂੰ ਬਿਠਾਇਆ, ਉਹਤੇ ਬਲ ਬਖਸ਼ਿਆ। ਔਰ ਅੱਜ ਜੇ ਮੈਨੂੰ ਭੇਜਿਆ ਤਾਂ ਮੈਨੂੰ ਗੁਰੂ ਨੇ ਭੇਜਿਆ, ਗੁਰੂ ਕਰਕੇ ਮੈਂ ਆਇਆ। ਪਰ ਮੈਂ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਮੇਰਾ ਪਤਾ ਨਹੀਂ ਵੀ ਇੱਥੋਂ ਨਿਕਲਦੇ ਦਾ ਮੇਰਾ ਮਨ ਕਦੋਂ ਬਦਲ ਜਾਵੇ, ਪਰ ਟਿਕਾ 'ਚ ਤੁਸੀਂ ਰੱਖਣਾ ਔਰ ਨਿਰਭੈਤਾ ਨਿਡਰਤਾ ਮੇਰੇ 'ਚ ਤੁਸੀਂ ਰੱਖਣੀ ਆ। ਆਉਣ ਵਾਲੇ ਸਮੇਂ ਵਿੱਚ ਮੈਂ ਇਹ ਨਾ ਹਾਂ ਸੰਗਤਾਂ ਨੂੰ ਕਹਿ ਜਾਵਾਂ ਵੀ ਤੁਸੀਂ ਆਏ ਨਹੀਂ, ਤੁਸੀਂ ਆਏ ਨਹੀਂ, ਕਿਤੇ ਮੈਂ ਵੀ ਨਾ ਆਵਾਂ। ਸੱਚੇ ਪਾਤਸ਼ਾਹ, ਮੇਰੇ ਤੇ ਬਲ ਬਖਸ਼ਿਓ ਕਿ ਮੈਂ ਵੀ ਇਸ ਮੋਰਚੇ ਵਿੱਚ ਹਾਜ਼ਰ ਹੋ ਸਕਾਂ, ਔਰ ਜੇ ਤੁਸੀਂ ਲਿਆਉਂਗੇ ਤਾਂ ਮੈਂ ਹਾਜ਼ਰ ਹੋ ਸਕਦਾ ਵਾਂ। ਔਰ ਸਤਿਗੁਰੂ ਜੀ ਕਿਰਪਾ ਰਹਿਮਤ ਦਇਆ ਕਰਨ ਸਾਡੇ ਸਾਰਿਆਂ ਤੇ। ਸਾਡਾ ਕਹਿੰਦੇ ਜਿਹੜਾ ਕਰੀਮ ਹੁੰਦੀ ਹੈ ਨਾ, ਉਹ ਦੁੱਧ ਹੁੰਦਾ ਅਸਲੀ, ਉਹ ਬਿਲਕੁਲ ਥੋੜਾ ਹੀ ਹੁੰਦਾ, ਪਰ ਉਹ 'ਚ ਜਜ਼ਬਾ ਵੱਡਾ ਹੁੰਦਾ। ਜੇ ਥੋੜਿਆਂ ਵਿੱਚ ਵੀ ਜਜ਼ਬਾ ਵੱਡਾ ਬਣ ਜਾਵੇ ਤਾਂ ਅਸੀਂ ਇਸ ਬੇੜੇ ਨੂੰ ਪਾਰ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਤੁਸੀਂ ਆਲਰੇਡੀ ਇੱਕ ਲੜਾਈ ਲੜ ਰਹੇ ਹੋ ਤੇ ਉਸ ਲੜਾਈ 'ਚ ਲੱਗੇ ਵੀ ਹੋਏ ਹੋ।
ਕਿਉਂਕਿ ਸਾਰੀਆਂ ਲੜਾਈਆਂ, ਜਿਵੇਂ ਸਿੰਘ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਚਾਹੇ ਅਸੀਂ ਪਾਣੀਆਂ ਦੀ, ਮੈਂ ਤੇ ਲੱਖਾ, ਜਾਂ ਅਸੀਂ ਡੋਮੀਸਾਈਲ ਦੀ ਤੁਸੀਂ ਵਹੀਰ ਕੱਢੀ, ਸਾਰੇ ਆਪਦੀਆਂ ਆਪਦੀਆਂ ਲੜਾਈਆਂ ਲੜ ਰਹੇ ਆ, ਪਰ ਗੁਰੂ ਦੀ ਲੜਾਈ ਤਾਂ ਸਭ ਤੋਂ ਵੱਡੀ ਲੜਾਈ ਹੈ, ਕਿਉਂਕਿ ਗੁਰਾਂ ਦੇ ਨਾਂ ਤੇ ਹੀ ਪੰਜਾਬ ਵਸਦਾ ਹੈ ਤੇ ਉਸੇ ਪੰਜਾਬ ਦਾ ਆਪਾਂ ਹਿੱਸਾ ਹਾਂ। ਤਾਂ ਕੀ ਉੱਥੇ ਨਜ਼ੀਰ ਨਾ ਬਣੇ ਦੁਨੀਆ ਦੇ ਲਈ ਕਿ ਸਭ ਤੋਂ ਪਹਿਲਾਂ ਪੰਜਾਬ 'ਚ ਕਾਨੂੰਨ ਬਣੇ ਤੇ ਫਿਰ ਪੂਰੀ ਦੁਨੀਆ 'ਚ ਨਜ਼ੀਰ ਬਣ ਜੇ, ਉਦਾਹਰਨ ਬਣ ਜੇ ਕਿ ਹਰ ਥਾਂ ਸਿੱਖ ਸੰਗਤ, ਬਲਕਿ ਸਾਰੇ ਧਰਮਾਂ ਦੇ ਲੋਕ ਕਹਿਣ, ਯਾਰ ਇਹੋ ਜਿਹਾ ਕਾਨੂੰਨ ਬਣਾਓ ਜੋ ਪੰਜਾਬ 'ਚ ਬਣੇ। ਕੀ ਲੱਗਦਾ ਤੁਹਾਨੂੰ, ਇਸ ਲੜਾਈ ਨੂੰ ਕਿਵੇਂ ਅੱਗੇ ਵਧਾਈਏ ਤੇ ਕਿਵੇਂ ਤੁਰੀਏ ਇੱਧਰ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮਾਤਾ ਦੇ ਚਰਨਾਂ 'ਚ ਵੀ ਸੀਸ ਝੁਕਦਾ, ਉਹ ਸਿੰਘ ਦੇ ਚਰਨਾਂ 'ਚ ਵੀ ਝੁਕਦਾ ਕਿ ਜਿੰਨੇ ਸਾਡੀਆਂ ਵੱਡੀਆਂ ਵੱਡੀਆਂ ਸੰਸਥਾਵਾਂ, ਜਿਨ੍ਹਾਂ ਦਾ ਇਹ ਫਰਜ਼ ਸੀਗਾ, ਜਿਨ੍ਹਾਂ ਨੇ ਅੱਗੇ ਹੋ ਕੇ ਲੜਾਈ ਲੜਨੀ ਸੀ, ਸ਼੍ਰੋਮਣੀ ਕਮੇਟੀ ਲਾ ਲਓ, ਅਕਾਲ ਤਖਤ ਸਾਹਿਬ ਲਾ ਲਓ, ਟਕਸਾਲਾਂ ਲਾ ਲਓ, ਉਹਨਾਂ ਨੇ ਆਪਣਾ ਫਰਜ਼ ਪੂਰਾ ਨਹੀਂ ਨਿਭਾਇਆ ਤੇ ਇਹੋ ਜਿਹੇ ਇੱਕ ਸਿੱਖ ਨੂੰ ਉੱਠ ਕੇ ਆਉਣਾ ਪੈ ਰਿਹਾ ਅੱਗੇ। ਤੇ ਮੇਰਾ ਖਿਆਲ ਹੈ ਕਿ ਸਾਡੀ ਕੌਮ ਨੂੰ, ਸਾਡੇ ਲੀਡਰਾਂ ਨੂੰ ਆਪਣੇ ਅੰਦਰ ਝਾਤੀ ਮਾਰ ਕੇ, ਚਲੋ ਜੋ ਪਿੱਛੇ ਕੁਤਾਹੀਆਂ ਹੋ ਚੁੱਕੀਆਂ, ਹੁਣ ਹੀ ਆਪਣਾ ਬੇੜਾ ਸੰਭਾਲੀਏ ਆਪਾਂ ਸਾਰੇ ਜਾਣੇ, ਆਪੋ ਆਪਣੇ ਫਰਜ਼ ਨਿਭਾਈਏ, ਇੱਕ ਦੂਜੇ ਨੂੰ ਦੋਸ਼, ਚਲੋ ਠੀਕ ਹੈ ਕਿ ਗੁੱਸਾ ਹਰੇਕ ਦੇ ਮਨ 'ਚ ਆਉਂਦਾ ਹੈ ਕਿ ਜਿਨ੍ਹਾਂ ਨੂੰ ਅਸੀਂ ਅੱਗੇ ਲਾਇਆ ਸੀ, ਜਿਹੜੇ ਸਾਡੇ ਆਗੂ ਸੀ, ਉਹ ਜੋ ਸਿਰਤ ਨਾਲ ਕੰਮ ਕਰਦੇ, ਸ਼ਾਇਦ ਆਹ ਦਿਨ ਸਾਨੂੰ ਅੱਜ ਨਾ ਦੇਖਣੇ ਪੈਂਦੇ। ਹੈਂ? ਤੇ ਇਸ ਕਰਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਸੱਚੇ ਪਾਤਸ਼ਾਹ ਕਿ ਸਾਨੂੰ ਸਾਰਿਆਂ ਨੂੰ ਸੋਝੀ ਆ ਜੇ, ਅਸੀਂ ਆਪੋ ਆਪਣਾ ਫਰਜ਼ ਨਿਭਾਈਏ, ਇੱਕ ਦੂਜੇ ਤੇ ਚਿੱਕੜਬਾਜ਼ੀ, ਦੂਸ਼ਣਬਾਜ਼ੀ, ਉਹ ਤੋਂ ਬਚ ਕੇ ਰਹੀਏ। ਸਾਡੀ ਕੌਮ ਦੇ ਬੜੇ ਮਸਲੇ ਵੱਡੇ ਆ। ਇਹ ਜੋ ਕੁਝ ਵਾਪਰ ਰਿਹਾ, ਇਹ ਮੇਰਾ ਖਿਆਲ ਹੈ ਕਿ ਇਹ ਕੁਦਰਤੀ ਵਰਤਾਰਾ।
ਰਿਹਾ ਸੀ ਨਾ, ਇਹ ਟੈਸਟਿੰਗ ਹੈ। ਇਹ ਤੁਹਾਨੂੰ ਟੈਸਟ ਕਰਦੇ ਆ, ਤੁਹਾਡੇ 'ਚ ਭਰਮ ਪੈਦਾ ਕਰਦੇ ਆ, ਤੁਹਾਨੂੰ ਆਵੈਦੀ ਲੜਾਉਂਦੇ ਆ ਕਿ ਤੁਸੀਂ ਸ਼ੱਕ ਕਰਨ ਲੱਗ ਜਾਓ। ਮੈਂ ਆਹਨਾ ਜਿਹੜੀ ਪਹਿਲਾਂ ਗੱਲ ਕੀਤੀ ਕਿ ਮੈਨੂੰ ਬਾਪੂ ਜੀ ਤੇ ਸ਼ੱਕ, ਇਹਨਾਂ ਨੂੰ ਮੇਰੇ ਤੇ ਸ਼ੱਕ, ਸਾਨੂੰ ਲੱਖੇ ਤੇ ਸ਼ੱਕ, ਲੱਖੇ ਨੂੰ ਸਿੰਘ ਸਾਹਿਬ ਤੇ ਸ਼ੱਕ, ਉਹ ਪਰ ਗੁਰੂ ਤੇ ਤਾਂ ਕਿਸੇ ਨੂੰ ਸ਼ੱਕ ਨਹੀਂ।
ਵਾਹਿਗੁਰੂ।
ਅਸੀਂ ਆਹਨੇ ਆ, ਜਿਹੜੀ ਤੁਸੀਂ ਗੱਲ ਕੀਤੀ ਕਿ ਭਾਈ ਗੁਰਜੀਤ ਸਿੰਘ ਛੱਡੋ, ਜੋ ਮੈਂ ਉਹਨਾਂ ਦੀ ਗੱਲ ਸੁਣੀ ਹੈ, ਨਹੀਂ ਲੱਗਦੇ ਅੱਗੇ, ਨਹੀਂ ਲੱਗਦੇ ਭਾਈ ਗੁਰਪ੍ਰੀਤ ਸਿੰਘ। ਕੀ ਰੱਬ ਨੂੰ ਲਾ ਦਿਓ, ਇਹ ਗੁਰੂ ਦੇ ਕਾਨੂੰਨ ਤਾਂ ਬਣਾ ਦਿਓ। ਕੀ ਇਹਨਾਂ ਨੇ ਕੁਰਾਨ ਸ਼ਰੀਫ ਵਾਲਿਆਂ ਦੀਆਂ ਵੀ ਵੋਟਾਂ ਲੈਣੀਆਂ, ਬਾਈਬਲ ਵਾਲਿਆਂ ਦੀਆਂ ਵੀ ਲੈਣੀਆਂ, ਰਮਾਇਣ ਤੇ ਗੀਤਾ ਦੀਆਂ ਵੀ? ਇਹ ਤਾਂ ਸਾਰੇ ਧਰਮਾਂ ਦੀ ਗੱਲ ਕਰ ਰਹੇ, ਇਹ ਚ ਕਿਹੜੀ ਗੱਲ ਦਾ ਮਸਲਾ? ਮੈਨੂੰ ਕੀ ਲੱਗਦਾ ਲੱਖੇ, ਆਪਾਂ ਬੜੀ ਥਾਵਾਂ ਤੇ ਜਾਂਦੇ, ਪਿੰਡਾਂ 'ਚ ਗਏ ਆ, ਹੁਣ ਨਾ ਪਿੰਡਾਂ 'ਚ ਹੀ ਜਾਣਾ ਪੈਣਾ ਹੈ ਔਰ ਹਰ ਥਾਂ ਤੇ ਜਾ ਕੇ ਲੋਕਾਂ ਤੱਕ ਇਹ ਗੱਲ ਸਾਂਝੀ ਕਰਨੀ ਪੈਣੀ ਹੈ ਕਿ ਭਾਈ ਬੋਲੋ, ਕਰੋ, ਹਨਾ? ਇਹ ਗੱਲ ਬਹੁਤ ਜ਼ਰੂਰੀ ਹੋ ਜਾਣੀ ਹੈ। ਦੱਸੀਂ ਕਰਾਂ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੇ ਆਪੋ ਆਪਣੇ ਵਿਚਾਰ ਰੱਖੇ ਆ। ਜਿਸ ਤਰ੍ਹਾਂ ਸਿੰਘ ਸਾਹਿਬ ਨੇ ਗੱਲ ਕਹੀ ਕਿ ਅਸਲ ਗੱਲ ਜਿਹੜੀ ਆ ਕੇ ਖੜਦੀ ਆ, ਸਿੱਖ ਦਾ ਉਹ ਕਿਰਦਾਰ ਨਹੀਂ ਰਿਹਾ, ਸਾਨੂੰ ਮੰਨਣਾ ਪੈਣਾ। ਅਸੀਂ ਇਹ ਸੱਚਾਈ ਤੋਂ ਮੁਨਕਰ ਹੋਏ ਖੜੇ ਆ। ਸਾਡੇ 'ਚ ਲਾਲਚ ਭਾਰੂ ਹੋ ਗਿਆ। ਆਪਦੇ ਹਿੱਤ ਸਾਡੇ ਅਸੀਂ ਅੱਗੇ ਰੱਖ ਰਹੇ ਆ। ਸਾਡੇ ਲਈ ਗੁਰੂ ਸਾਹਿਬ ਦੀਆਂ ਹੋਈਆਂ ਬੇਅਦਬੀਆਂ, ਹੋ ਰਿਹਾ ਜਵਾਨੀ ਦਾ ਘਾਣ, ਅੱਜ ਵੀ ਝੂਠੇ ਮੁਕਾਬਲੇ ਹੋ ਰਹੇ ਆ। ਨਸ਼ਿਆਂ ਨਾਲ ਸਾਡੀ ਜਵਾਨੀ ਬਰਬਾਦ ਕੀਤੀ ਜਾ ਰਹੀ ਹੈ। ਜ਼ਹਿਰਾਂ ਸਾਡੇ ਪਾਣੀਆਂ 'ਚ ਪਾਈਆਂ ਜਾ ਰਹੀਆਂ ਨੇ। ਡੈਮੋਗ੍ਰਾਫੀ ਸਾਡੀ ਬਦਲੀ ਜਾ ਰਹੀ ਹੈ, ਲਿਆ ਕੇ ਗੈਰ ਪੰਜਾਬੀ ਪੰਜਾਬ 'ਚ ਵਸਾਏ ਜਾ ਰਹੇ ਆ।
ਪਰ ਇਹ ਵੀ ਤਾਂ ਸਿੱਖ ਆ ਜੀ, ਜਿਹੜਾ ਤੁਸੀਂ ਕਹਿੰਦੇ ਕਿਰਦਾਰ ਨਹੀਂ, ਉਹ ਗੁਰਜੀਤ ਸਿੰਘ ਬੈਠਾ ਜੀ ਇੱਥੇ।
ਬਹੁਤ ਥੋੜੇ। ਅਸੀਂ ਚਮਕੌਰ ਸਾਹਿਬ ਗਏ, ਜਿੱਥੇ ਫੈਕਟਰੀ ਲੱਗ ਰਹੀ ਸੀ ਨਹਿਰ ਦੇ ਉੱਤੇ। ਉਸ ਇਲਾਕੇ ਦੇ ਲੋਕਾਂ ਨੇ ਦੱਸਿਆ, ਕਹਿੰਦੇ ਜਦੋਂ ਗੁਰੂ ਨੇ ਇੱਥੋਂ ਗੜ੍ਹੀ ਛੱਡੀ ਨਾ, ਦੋ ਸਿੰਘ ਸੀ ਨਾਲ, ਬਾਕੀਆਂ ਨੇ ਦਰਵਾਜ਼ੇ ਭੇੜ ਲਏ ਸੀ। ਉਹ ਤਾਂ ਉਵੇਂ ਹੀ ਖੜੇ ਆ, ਅੱਜ ਵੀ ਹੈਗੇ। ਬੀ ਦਾ ਨਾਸ ਨਹੀਂ ਹੁੰਦਾ ਕਿਸੇ ਵੀ ਚੀਜ਼ ਦਾ, ਉਹਨੇ ਰਹਿਣਾ ਸਦਾ। ਉਹ ਗਿਣਤੀ ਦੀ ਉਦੋਂ ਸੀ, ਗਿਣਤੀ ਦੀ ਹੁਣ। ਬਾਕੀ ਤਾਂ ਜੋ ਮੈਂ ਗਰਾਊਂਡ ਲੈਵਲ ਤੇ ਲੋਕਾਂ 'ਚ ਵਿਚਰਦਾ, ਮੈਨੂੰ ਪਤਾ ਕਿ ਕਿੱਥੇ ਕੁ ਲੋਕਾਂ ਦੀ ਮਾਨਸਿਕਤਾ ਖੜੀ ਆ। ਆਹ ਗੱਲ ਇਕੱਠਾਂ ਤੇ ਆ ਜਾਂਦੀ ਹੈ। ਜਦੋਂ ਤੁਸੀਂ ਵੀ ਗੱਲ ਕੀਤੀ ਕਿ ਮਾਨ ਸਾਹਿਬ ਨੇ ਬਰਗਾੜੀ ਮੋਰਚਾ ਲਾਇਆ, ਭਗਤ ਸਿੰਘ ਖਾਲਸੇ ਨੇ ਲਾਇਆ, ਕਿਸਾਨੀ ਮੋਰਚਾ ਲੱਗਿਆ, ਬੰਦੀ ਸਿੰਘਾਂ ਦੀ ਰਿਹਾਈ ਦਾ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਲੋਕ ਜਾਂਦੇ ਕਿਉਂ ਨਹੀਂ? ਨਿਰਾਸ਼ਤਾ ਤਾਂ ਹੈਗੀ ਆ। ਰਹਿੰਦੀ ਖੂੰਹਦੀ ਭਗਵੰਤ ਮਾਨ ਨੇ ਕਿੱਡੀ ਵੱਡੀ ਨਿਰਾਸ਼ਤਾ ਲੈ ਕੇ ਆਂਦੀ ਪੰਜਾਬ ਦੇ ਲੋਕਾਂ 'ਚ। ਉਹ ਲੋਕਾਂ ਨੂੰ ਚਾਅ ਸੀ ਬਦਲਾਅ ਆਊਗਾ, ਕੋਈ ਨਵਾਂ ਹੋਊਗਾ ਪੰਜਾਬ 'ਚ, ਪਰ ਨਹੀਂ ਕੁਝ ਨਿਕਲਿਆ ਵਿੱਚੋਂ। ਸੋ ਇਸ ਕਰਕੇ ਵੀ ਲੋਕਾਂ ਦਾ ਹੌਲੀ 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 ਵਿਸ਼ਵਾਸ ਬੱਝੂਗਾ। ਇੰਨੇ ਵਾਰੀ ਜਦੋਂ ਕਿਸੇ ਕੌਮ ਨਾਲ, ਲੋਕਾਂ ਨਾਲ ਵਿਸ਼ਵਾਸਘਾਤ ਹੋ ਜਾਂਦਾ, ਉਹ ਛੇਤੀ ਵਿਸ਼ਵਾਸ ਕਦੇ ਬਣਦਾ ਨਹੀਂ।
ਬੀਬੀ ਜੀ ਕੁਝ ਕਹਿਣਾ ਚਾਹੁੰਦੇ?
ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਹੈਰਾਨ ਆ ਸਰਕਾਰਾਂ ਤੇ, ਚਾਹੇ ਉਹ ਸੈਂਟਰ ਦੀ ਹੋਵੇ, ਚਾਹੇ ਪੰਜਾਬ ਦੀ, ਕਿ ਸਾਡਾ ਧਰਮ ਜਿਸ ਦਾ ਜਨਮ ਹੀ ਖੰਡੇ ਦੀ ਧਾਰ ਚੋਂ ਹੋਇਆ ਹੈ, ਪਰ ਉਹ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਪਰ ਉਪਕਾਰੀ ਧਰਮ, ਹਰ ਰੋਜ਼ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਅਰਦਾਸ ਹੁੰਦੀ ਹੈ। ਤੇ ਸਾਡੇ ਆਪਣੇ ਹੀ ਦੇਸ਼ ਦੀਆਂ ਸਰਕਾਰਾਂ, ਜਿਨ੍ਹਾਂ ਨੇ, ਸਿੱਖਾਂ ਨੇ, ਪੰਜਾਬੀਆਂ ਨੇ 85% ਆਪਣੀਆਂ ਜਾਨਾਂ ਕੁਰਬਾਨ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ, ਲੰਗਰ ਲਾਏ ਹੋਏ ਨੇ, ਕਿਸੇ ਸਾਰੇ ਧਰਮਾਂ ਦਾ ਸਤਿਕਾਰ ਹੈ, ਤਾਂ ਅਸੀਂ ਸੈਂਟਰ ਗਵਰਨਮੈਂਟ ਨੂੰ ਇੱਕ ਪਾਸੇ ਰੱਖੋ, ਪੰਜਾਬ ਗਵਰਨਮੈਂਟ, ਭਗਵੰਤ ਮਾਨ, ਭਗਵੰਤ ਸਿੰਘ ਮਾਨ ਹੈ ਕਿਤੇ ਤੋਂ, ਤੁਹਾਨੂੰ ਇੰਨੀ ਸ਼ਰਮ ਨਹੀਂ ਆਉਂਦੀ? ਤੁਸੀਂ ਪੰਜਾਬ ਤੜਫਾਇਆ ਪਿਆ।
ਹੋਰ ਐਡਮਿਨਿਸਟ੍ਰੇਸ਼ਨ ਦੇ ਵਿੱਚ ਤੁਸੀਂ ਜ਼ੀਰੋ। ਭਗਵੰਤ ਮਾਨ, ਗੁਰੂ ਦੀ ਗੱਲ ਤਾਂ ਕਰ ਲਓ, ਗੁਰੂ ਦਾ ਮਸਲਾ ਤਾਂ ਹੱਲ ਕਰ ਲਓ। ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਦੇ ਸਾਂਝੇ ਹੈ। ਸਿੱਖ ਕੌਮ ਨੂੰ ਵੀ ਮੇਰਾ ਵੀ ਪਹਿਲਾ ਮੋਰਚਾ ਗੁਰੂ ਗ੍ਰੰਥ ਸਾਹਿਬ ਜੀ ਦਾ, ਜੇ ਅਸੀਂ ਜਿੱਤ ਕੇ ਉੱਠਦੇ ਤੇ ਅੱਜ ਸਾਨੂੰ ਇਹ ਥਾਂ ਥਾਂ ਤੇ ਇਹ ਦੇਖੋ, ਸਿੱਖੀ ਦੇ ਮਸਲੇ ਵਿੱਚ ਨੌਜਵਾਨਾਂ ਨੂੰ ਫੜ ਫੜ ਕੇ ਅੰਦਰ ਸੁੱਟਣਾ, ਕੋਈ 400 ਮੀਟਰ ਉੱਤੇ ਬੱਚਾ ਆਪਣੀ ਜਾਨ ਕੁਰਬਾਨ ਕਰ ਲਈ। ਇਹ ਮਾਂ ਦਾ ਦਿਲ ਪੜ੍ਹ ਕੇ ਦੇਖ ਭਗਵੰਤ ਮਾਨ। ਸੱਚੇ ਪਾਤਸ਼ਾਹ ਕਲਗੀਆਂ ਵਾਲਾ ਪਿਤਾ, ਤੁਸੀਂ ਸਿੱਖ ਕੌਮ ਦੀ ਬਾਂਹ ਫੜੋ, ਵਰਤਾਰੇ ਵਰਤਾਓ ਆਪਣੇ। ਤੇ ਦੋ ਲਾਈਨਾਂ ਮੈਂ ਸੁਣਾ ਕੇ ਤੁਹਾਨੂੰ। ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਉਹ ਅੱਜ ਪਏ ਸਾਨੂੰ ਲਲਕਾਰਦੇ ਨੇ। ਬਾਜਾਂ ਵਾਲਿਆ ਬਾਜ ਨੂੰ ਭੇਜ ਜਲਦੀ, ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਖਾਲਸਾ ਪੰਥ ਜੀ, ਪਾਰਟੀਆਂ ਤੁਹਾਡੀਆਂ ਜੋ ਮਰਜ਼ੀ ਹੋਣ, ਧੜੇ ਤੁਹਾਡੇ ਜਿੰਨੇ ਮਰਜ਼ੀ ਹੋਣ, ਤੁਹਾਡੇ ਗੁਰੂ ਗ੍ਰੰਥ ਸਾਹਿਬ ਜੀ ਇੱਕ ਨੇ। ਇੱਕ ਲਈ ਇੱਕ ਹੋ ਜਾਓ, ਮਰੋ ਇਕੱਠੇ ਹੋ ਜਾਓ।